ਤੁਸੀਂ ਵਾਅਦਾ ਕਰਕੇ ਮੁੱਕਰ ਗਏ, ਅਸੀਂ ਟੱਪਦੇ ਆਜ਼ਾਦ ਕਰਾਉਣ ਲਈ।
ਬੇਅਦਬੀਆਂ ਤੇ ਸਭ ਤੋਂ ਪਹਿਲਾਂ ਤਾਂ ਪੰਜਾਬ ਬਣਾਊ ਕਾਨੂੰਨ, ਫਿਰ ਬਾਕੀ ਪ੍ਰਦੇਸ਼ ਪਿੱਛੇ ਲੱਗਣਗੇ, ਤੇ ਪੰਜਾਬ ਬਣਾ ਨਹੀਂ ਰਿਹਾ। ਕੀ ਫਾਇਦਾ ਤੁਹਾਡਾ ਦਸਤਾਰਾਂ ਬੰਨ੍ਹ ਕੇ ਬੈਠਣ ਦਾ ਜੇ ਤੁਸੀਂ ਘਰਾਂ 'ਚ ਬੈਠੇ ਹੋ ਔਰ ਇੱਥੇ ਨਹੀਂ ਆ ਸਕਦੇ? ਲਾਹਨਤ ਹੈ ਤੁਹਾਡੇ ਤੇ ਮੈਂ ਕਹੂੰਗਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਣਾ ਦੇ ਵਿੱਚ ਪਿਛਲੇ ਅੱਠ ਮਹੀਨਿਆਂ ਤੋਂ ਭਾਈ ਗੁਰਜੀਤ ਸਿੰਘ ਫੌਜੀ ਗੁਰੂ ਗ੍ਰੰਥ ਸਾਹਿਬ ਦੀ ਜਿੰਨੀਆਂ ਵੀ ਬੇਅਦਬੀਆਂ ਹੋਈਆਂ, ਉਹਨਾਂ ਨੂੰ ਲੈ ਕੇ ਕੋਈ ਸਖਤ ਕਾਨੂੰਨ ਬਣਨਾ ਚਾਹੀਦਾ ਹੈ, ਜਿਹਦੇ ਵਿੱਚ ਉਮਰ ਕੈਦ ਤੱਕ ਦੀਆਂ ਸਜ਼ਾਵਾਂ ਜਿਹੜੀਆਂ ਹੋਣੀਆਂ ਚਾਹੀਦੀਆਂ ਨੇ। ਉਹਦੇ ਲਈ ਜਦੋਜਹਿਦ ਕਰ ਰਹੇ ਆ, ਸੰਘਰਸ਼ ਕਰ ਰਹੇ ਆ।
ਨਾਲ ਤੁਹਾਡੀ ਕੋਈ ਨਿਰਾਸ਼ਤਾ ਹੈ, ਕਿਸੇ ਬੰਦੇ ਨਾਲ ਤੁਹਾਡਾ ਕੋਈ ਵੈਰ ਵਿਰੋਧ ਹੈ, ਉਸ ਦੀ ਸਜ਼ਾ ਧਾਰਮਿਕ ਗ੍ਰੰਥਾਂ ਨੂੰ ਜਿਹੜੀ ਹੈ ਉਸ ਦੀ ਬੇਅਦਬੀ ਨਾ ਕਰਾਈ ਜਾਵੇ।
ਬਹੁਤ ਜ਼ਿਆਦਾ ਮੈਨੂੰ ਇਸ ਕਰਕੇ ਬਹੁਤ ਖੁਸ਼ੀ ਹੈ। ਵੱਧ ਤੋਂ ਵੱਧ ਗਾਹਾਂ ਵਾਸਤੇ ਬਹੁਤ ਇਕੱਠ ਕਰਕੇ ਆਉਂਗੇ। ਪਰ ਮੈਂ ਇਸ ਬ- ਬੱਚੇ ਦੇ, ਮੇਰਾ ਬੱਚਾ ਨਹੀਂ ਹੈਗਾ ਸੰਗਤ ਜੀ, ਤੁਹਾਡਾ ਬੱਚਾ ਹੈ।
ਧਾਰਮਿਕ ਗ੍ਰੰਥ ਦੀ ਬੇਅਦਬੀ ਹੁੰਦੀ ਹੈ ਤਾਂ ਉਸ ਲਈ ਕਾਨੂੰਨ ਬਣਾਏ ਜਾਣ, ਉਸ ਨੂੰ ਸਜ਼ਾ ਦਿੱਤੀ ਜਾਵੇ, ਜਦੋਂ ਕਿ ਗੁਰੂ ਗ੍ਰੰਥ ਸਾਹਿਬ ਜੀ ਜਗਦੀ ਜੋਤ ਹਨ। ਇਸ ਦੇ ਹੱਕ ਦੇ ਵਿੱਚ ਫੈਸਲਾ ਸੁਪਰੀਮ ਕੋਰਟ ਸੁਣਾ ਚੁੱਕੀ ਹੈ।
ਬਾਪੂ ਤਰਸੇਮ ਸਿੰਘ ਹੋਰਾਂ ਦਾ ਵਿਰੋਧ ਕਰ ਲਓ, ਲੱਖੇ ਦਾ ਵਿਰੋਧ ਕਰ ਲਓ, ਕਿਸੇ ਦਾ ਵੀ ਕਰ ਲਓ, ਕੀ ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਵੀ ਵਿਰੋਧ ਕਰੋਗੇ, ਗੀਤਾ ਦਾ ਵੀ ਕਰੋਗੇ, ਰਮਾਇਣ ਦਾ ਵੀ ਕਰੋਗੇ, ਕੁਰਾਨ ਸ਼ਰੀਫ ਤੇ ਬਾਈਬਲ ਦਾ ਵੀ ਕਰੋਗੇ? ਜੇ ਨਹੀਂ ਕਰ ਰਹੇ ਤਾਂ ਮੈਨੂੰ ਦੱਸੋ ਕਾਨੂੰਨ ਕਿਉਂ ਨਹੀਂ ਬਣਨਾ ਚਾਹੀਦਾ?
ਉਹਦੀ ਮਾਤਾ ਤੜਫ ਰਹੀ ਹੈ ਇੱਥੇ, ਉਹਦੇ ਬੱਚੇ ਤੜਫ ਰਹੇ ਨੇ, ਉਹਦੀ ਘਰਵਾਲੀ ਤੜਫ ਰਹੀ ਹੈ, ਉਹਦੀ ਭੈਣ ਤੜਫ ਰਹੀ ਹੈ, ਉਹਦੀ ਮਾਸੀ ਤੜਫ ਰਹੀ ਹੈ ਇੱਥੇ, ਉਹਦਾ ਪਰਿਵਾਰ ਤੜਫ ਰਿਹਾ, ਉਹਦੇ ਇੰਨੇ ਵੀਰ, ਉਹਦੇ ਭਰਾ ਤੜਫ ਰਹੇ ਆ। ਜਿੱਦਣ ਉੱਤੇ ਬੇਹੋਸ਼ ਹੋਇਆ ਸੀ, ਮੈਂ ਇੱਕ ਪ੍ਰਸ਼ਾਸਨ ਨੂੰ ਉਦਣ ਵੀ ਕਿਹਾ ਸੀ।
ਇਹ ਭਗਵੰਤ ਮਾਨ ਕਹਿੰਦਾ ਸੀ ਕਿ ਮੈਂ ਆਮ ਲੋਕਾਂ ਦਾ, ਪਰ ਅਸੀਂ ਭਗਵੰਤ ਮਾਨ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਕਿ ਤੂੰ ਵਾਅਦੇ ਕਰਕੇ ਮੁੱਕਰ ਜਾਣਾ ਹੈ।
ਬਹੁਤ ਹੀ ਜਜ਼ਬੇ ਵਾਲਾ।
ਪਰ ਅਸੀਂ ਇਹੋ ਜਿਹੀ ਕੌਮ ਆ, ਸ਼ਹੀਦੀ ਦੇ ਸਕਦੇ ਆ ਪਰ ਅਸੀਂ ਪਿੱਛੇ ਨਹੀਂ ਹਟ ਸਕਦੇ।
ਮੋਰਚਾ ਚੜ੍ਹਦੀ ਕਲਾ ਚ ਰਹੂ?
ਚੜ੍ਹਦੀ ਕਲਾ ਤੇ ਰਹੂਗਾ ਜੀ, ਜਿੰਨਾ ਚਿਰ ਕਾਨੂੰਨ ਬਣਦਾ ਨਹੀਂ। ਆਈ ਜਿੰਨਾ ਚਿਰ ਕਾਨੂੰਨ ਨਹੀਂ ਬਣਦਾ, ਸਾਰਿਆਂ ਨੂੰ ਵੱਧ ਚੜ੍ਹ ਕੇ ਆਉਣਾ ਚਾਹੀਦਾ ਜੀ। ਗੁਰੂ ਮਹਾਰਾਜ ਦੇ ਉੱਤੇ ਕੁਝ ਵੀ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਸਾਹਿਬ ਆਪਣਾ ਸਭ ਕੁਝ ਉਹੀ ਹੈ।
ਜਿਹੜਾ ਇਸ ਤੋਂ ਬਾਅਦ ਇਕੱਠ ਹੋਵੇ, ਹੋਰ ਵੀ ਚੜ੍ਹਦੀ ਕਲਾ ਚ ਹੋਵੇ?
ਪੂਰਾ ਚੜ੍ਹਦੀ ਕਲਾ ਚ ਹੋਣਾ ਚਾਹੀਦਾ ਜੀ। ਸਭ ਲਈ ਬੈਠਾ, ਉਹ ਕਿਹੜਾ ਇੱਕ ਧਰਮ ਲਈ ਬੈਠਾ ਜੀ, ਚਾਰ ਧਰਮਾਂ ਲਈ, ਸਾਰੇ ਧਰਮਾਂ ਲਈ ਬੈਠਾ ਜੀ, ਹਿੰਦੂ, ਮੁਸਲਿਮ, ਸਿੱਖ।
ਸਾਢੇ ਸੱਤ ਮਿੰਟ ਉੱਪਰ ਦਾ ਸਮਾਂ ਹੋ
ਹਾਂ ਜੀ, ਅੱਠ ਮਹੀਨੇ ਹੋਣ ਵਾਲੇ ਹੋ ਗਏ ਜੀ।
ਸਰਕਾਰਾਂ ਚਾਹੁੰਦੀਆਂ ਨਹੀਂ ਸਿੱਖਾਂ ਨੂੰ ਪੰਜਾਬ ਦੇ ਵਿੱਚ ਇਨਸਾਫ ਦੇਣਾ। ਜਿਹੜੇ ਹੁਣ ਆਪਾਂ ਮਹੀਨੇ ਚੱਲਦੇ ਨੇ ਵੀ ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਕਿੱਡਾ ਸਿੱਖਾਂ ਦੇ ਨਾਲ ਇਹ ਘੱਲੂਘਾਰਾ ਵਾਪਰਿਆ।
ਹੋ ਜਾਂਦਾ ਹੈ ਤਾਂ ਇਹ ਸਾਈਕਲ ਸਾਫ਼ ਕਰ ਜਾਂਦੇ ਨੇ ਔਰ ਪਿਛਲੀਆਂ ਸਾਰੀਆਂ ਪਾਰਟੀਆਂ ਦਾ ਰਿਕਾਰਡ ਤੋੜ ਦਿੰਦੇ ਨੇ।
ਅਠੱਤੀ ਗੁਰਦਿਆਂ ਨੇ ਸੰਗਤ ਨਜਾਇਜ਼ ਮਾਰੀ ਹੈ, ਗੁਰੂ ਗ੍ਰੰਥ ਸਾਹਿਬ ਨੂੰ ਉਦੋਂ ਵੀ ਅੱਗਾਂ ਲੱਗੀਆਂ, ਬੇਅਦਬੀਆਂ ਹੋਈਆਂ ਸਨ, ਉਹਦਾ ਵੀ ਅੱਜ ਤੱਕ ਕੋਈ ਇਨਸਾਫ ਨਹੀਂ ਮਿਲਿਆ। ਪਰ ਜਦੋਂ ਭਾਈ ਗੁਰਜੀਤ ਸਿੰਘ ਸਾਢੇ ਸੱਤ ਮਹੀਨਿਆਂ ਤੋਂ ਬਾਰਾਂ ਅਕਤੂਬਰ ਤੋਂ ਚੜ੍ਹਿਆ ਹੈ, ਜਿੱਥੇ ਮੈਨੂੰ ਸਰਕਾਰਾਂ ਤੇ ਇਸ ਚੀਜ਼ ਦੀ ਨਾਰਾਜ਼ਗੀ ਹੈ, ਸੰਗਤ ਤੇ ਵੀ ਹੈ ਨਾਲ।
ਧੱਕੇਬਾਜ਼ੀਆਂ ਦੇ ਵਿੱਚ, ਕਈ ਵਾਅਦਿਆਂ ਦੇ ਵਿੱਚ, ਵਾਅਦੇ ਤੋੜਨ ਦੇ ਵਿੱਚ ਤੇ ਲੋਕਾਂ ਨੂੰ ਮੂਰਖ ਬਣਾਉਣ ਦੇ ਵਿੱਚ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ B S N L tower Samana ਤਹਿਸੀਲ ਕੰਪਲੈਕਸ ਦੀਆਂ, ਜਿੱਥੇ ਕਿ ਅੱਜ ਲਗਭਗ ਪਿਛਲੇ ਅੱਠ ਮਹੀਨਿਆਂ ਤੋਂ ਟਾਵਰ ਦੇ ਉੱਪਰ ਚੜ੍ਹੇ ਭਾਈ ਗੁਰਜੀਤ ਸਿੰਘ ਖਾਲਸਾ, ਉਹਨਾਂ ਦੇ ਹੱਕ ਦੇ ਵਿੱਚ, ਉਹਨਾਂ ਦੇ ਸਮਰਥਨ ਦੇ ਵਿੱਚ ਵੱਡਾ ਇਕੱਠ ਹੋਇਆ ਔਰ ਇਸ ਇਕੱਠ ਦੇ ਵਿੱਚ ਖਡੂਰ ਸਾਹਿਬ ਤੋਂ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਦੇ ਪਿਤਾ ਜੀ ਤਰਸੇਮ ਸਿੰਘ ਜੀ ਔਰ ਪ੍ਰੋਫੈਸਰ ਸਤਨਾਮ ਕੌਰ ਜੀ, ਲੱਖਾ ਸਿਧਾਣਾ, ਅਮਿਤੋਜ ਮਾਨ ਜੀ ਔਰ ਹੋਰ ਬਹੁਤ ਸਾਰੇ ਆਗੂ ਸਾਹਿਬਾਨ ਇੱਥੇ ਪਹੁੰਚੇ ਹੋਏ ਹੈ, ਕਿਉਂਕਿ ਲਗਭਗ ਪਿਛਲੇ ਅੱਠ ਮਹੀਨਿਆਂ ਤੋਂ ਸਾਢੇ ਚਾਰ ਸੌ ਫੁੱਟ ਉੱਚੇ ਟਾਵਰ ਦੇ ਉੱਪਰ ਗੁਰਜੀਤ ਸਿੰਘ ਖਾਲਸਾ ਇਸ ਕਰਕੇ ਚੜ੍ਹਿਆ ਹੋਇਆ ਹੈ ਕਿਉਂਕਿ ਕੋਈ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨਾ ਹੋ ਸਕੇ। ਬੇਅਦਬੀ ਵਾਸਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਔਰ ਚਾਰੇ ਧਰਮਾਂ ਦੀ ਬੇਅਦਬੀ ਵਾਸਤੇ ਕੋਈ ਸਖਤ ਕਾਨੂੰਨ ਬਣਾਇਆ ਜਾ ਸਕੇ ਤਾਂ ਕੋਈ ਜੁਰਤ ਨਾ ਕਰ ਸਕੇ ਚਾਰੇ ਧਰਮਾਂ ਦੀ ਬੇਅਦਬੀ ਕਰਨ ਦੀ। ਇਸ ਮੌਕੇ ਕਾਫੀ ਜ਼ਿਆਦਾ ਸੰਗਤਾਂ ਜਿਹੜੀਆਂ ਅੱਜ ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ ਹੋਈਆਂ ਸਨ ਔਰ ਵੱਡਾ ਇਕੱਠ ਜਿਹੜਾ ਟਾਵਰ ਮੋਰਚੇ ਦੇ ਵਿੱਚ ਹੁਣ ਤੱਕ ਦਾ ਸਭ ਤੋਂ।
ਪਰ ਇਹਨਾਂ ਨੂੰ ਸਮਝ ਤੋਂ ਬਾਹਰੀ ਗੱਲ ਆ ਕਿ ਇਹਨਾਂ ਨੂੰ ਸਮਝ ਨਹੀਂ ਆਉਂਦੀ ਕਿ ਐਡੇ ਨਾ ਸ਼ੁਕਰੇ ਹੋ ਗਏ ਨੇ। ਅੱਜ ਮੈਨੂੰ ਹੋਰ ਪਤਾ ਲੱਗਾ, ਪਤਾ ਨਹੀਂ ਮੈਨੂੰ ਕਿਸੇ ਵੀਰ ਨੇ ਹੁਣੇ ਦੱਸਿਆ, ਕਹਿੰਦੇ ਵੀ ਰਾਤੀ ਤੁਸੀਂ ਉੱਥੇ ਸੱਦਾ ਦੇ ਕੇ ਆਏ ਹੋ, ਖੀਰੀ ਨਗਾਈਆ ਗਏ ਸੀ ਸਿੰਘ, ਕਹਿੰਦੇ ਅੱਜ ਉੱਥੇ ਇੱਥੋਂ ਦੇ ਐਮਐਲਏ ਨੇ ਉੱਥੇ ਮੀਟਿੰਗ ਰੱਖ ਲਈ ਹੈ। ਠੀਕ ਹੀ ਏਦਾਂ ਹੀ ਗੱਲ ਹੋਈ ਹੈ। ਆ ਵੇਖ ਲਓ ਕਿੱਡੇ ਬੇਸ਼ਰਮ ਲੋਕ ਨੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਣਾ ਦੇ ਵਿੱਚ ਪਿਛਲੇ ਅੱਠਾਂ ਮਹੀਨਿਆਂ ਤੋਂ ਭਾਈ ਗੁਰਜੀਤ ਸਿੰਘ ਫੌਜੀ ਗੁਰੂ ਗ੍ਰੰਥ ਸਾਹਿਬ ਦੀ ਜਿੰਨੀਆਂ ਵੀ ਬੇਅਦਬੀਆਂ ਹੋਈਆਂ, ਉਹਨਾਂ ਨੂੰ ਲੈ ਕੇ ਕੋਈ ਸਖਤ ਕਾਨੂੰਨ ਬਣਨਾ ਚਾਹੀਦਾ ਹੈ, ਜਿਹਦੇ ਵਿੱਚ ਉਮਰ ਕੈਦ ਤੱਕ ਦੀਆਂ ਸਜ਼ਾਵਾਂ ਜਿਹੜੀਆਂ ਹੋਣੀਆਂ ਚਾਹੀਦੀਆਂ ਨੇ, ਉਹਦੇ ਲਈ ਜਦੋਜਹਿਦ ਕਰ ਰਹੇ ਆ, ਸੰਘਰਸ਼ ਕਰ ਰਹੇ ਆ, ਟਾਵਰ ਤੇ ਚੜੇ ਬੈਠੇ ਆ। ਇੱਕ ਜੂਨ ਦਾ ਦਿਨ ਹੈ, ਅੱਤ ਦੀ ਗਰਮੀ ਆ, ਗਰਮੀ ਦੇ ਵਿੱਚ ਵੀ, ਉਸ ਤੋਂ ਪਹਿਲਾਂ ਠੰਡ ਵੀ ਗਈ, ਹਨੇਰੀਆਂ, ਮੀਂਹ, ਝੱਖੜ ਸਭ ਉੱਤੋਂ ਦੀ ਗਏ ਆ। ਅੱਜ ਫੇਰ ਇੱਕ ਜੂਨ ਨੂੰ ਇਕੱਠ ਹੋਇਆ। ਅਸਲ ਦੇ ਵਿੱਚ ਸਮਝਣ ਦੀ ਲੋੜ ਹੈ, ਤੁਸੀਂ ਇਹ ਦੇਖੋ ਕਿ ਅੱਗੇ ਜਦੋਂ ਕਿਤੇ ਕੋਈ ਇਹੋ ਜਿਹੀ ਘਟਨਾ ਵਾਪਰਦੀ, ਕਿਤੇ ਵੀ ਬੇਅਦਬੀ ਹੁੰਦੀ, ਤਾਂ ਸਿੱਖਾਂ ਦੇ ਅੰਦਰ ਰੋਹ ਸੀ ਜਿਹੜਾ, ਗੁੱਸਾ ਸੀ ਜਿਹੜਾ, ਉਹ ਅੱਗ ਵਾਂਗੂ ਉਬਲਦਾ ਸੀ। ਤੇ ਹੁਣ ਇੰਨੀਆਂ ਘਟਨਾਵਾਂ ਵਾਪਰ ਗਈਆਂ ਤੇ ਲੋਕਾਂ ਨੂੰ ਇਹ ਲੱਗਣ ਲੱਗ ਗਿਆ ਵੀ ਤਾਂ ਆਮ ਜਿਹੀ ਘਟਨਾ ਹੋ ਗਈ। ਹਰ ਪੰਜਵੇਂ ਸੱਤਵੇਂ ਦਿਨ ਆਪਾਂ ਇਹ ਖਬਰ ਸੁਣਦੇ ਆਂ ਵੀ ਕਿਤੇ ਗੁਟਕਾ ਸਾਹਿਬ ਦੀ ਬੇਅਦਬੀ ਹੋ ਗਈ, ਕਿਤੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋ ਗਈਆਂ, ਕੋਈ ਬੰਦਾ ਦਰਬਾਰ ਸਾਹਿਬ 'ਚ ਆ ਕੇ ਬੇਅਦਬੀ ਕਰਨ ਆ ਗਿਆ। ਤਾਂ ਇੱਥੋਂ ਦੀਆਂ ਏਜੰਸੀਆਂ ਨੇ, ਇੱਥੋਂ ਦੀਆਂ ਸਰਕਾਰਾਂ ਨੇ ਲਗਾਤਾਰ ਇਸ ਵਰਤਾਰੇ ਨੂੰ ਇੰਨਾ ਵਧਾਤਾ, ਇੰਨਾ ਆਮ ਕਰਤਾ ਵੀ ਲੋਕਾਂ ਨੂੰ ਲੱਗੇ ਵੀ ਤਾਂ ਆਮ ਗੱਲ ਹੈ, ਤਾਂ ਹੁੰਦਾ ਹੀ ਰਹਿੰਦਾ। ਅਗਲੀ ਗੱਲ ਵੀ ਇਕੱਠ ਕਿਉਂ ਨਹੀਂ ਹੁੰਦੇ? ਇਕੱਠ ਹੁੰਦੇ ਆ। ਮੈਂ ਗਵਾਹ ਬਰਗਾੜੀ ਦਾ, ਲਗਾਤਾਰ ਅਸੀਂ ਉਸ ਮੋਰਚੇ ਨਾਲ ਜੁੜੇ ਰਹੇ। ਦੋ ਵੱਡੇ ਇਕੱਠ, ਲੱਖਾਂ ਦੀ ਗਿਣਤੀ, ਉਹ ਬਾਜੇਖਾਨੇ ਤੋਂ ਲੈ ਕੇ ਤੇ ਕੋਟਕਪੂਰੇ ਤੱਕ ਸੜਕਾਂ ਜਾਮ ਹੋਈਆਂ, ਹਾਈਵੇ ਜਾਮ ਹੋਏ, ਲੱਖਾਂ ਦੀ ਗਿਣਤੀ ਸੰਗਤ ਉੱਥੇ ਪਹੁੰਚਦੀ ਰਹੀ ਆ। ਪਰ ਜਦੋਂ ਉਹਨਾਂ ਮੋਰਚਿਆਂ ਦੇ ਵਿੱਚੋਂ ਭਰਾਵੋ ਕੋਈ ਰਿਜ਼ਲਟ ਨਹੀਂ ਮਿਲਦਾ ਤੇ ਲੋਕ ਨਿਰਾਸ਼ ਹੋ ਜਾਂਦੇ ਆ। ਇਹ ਵੀ ਸਾਡਾ ਇੱਕ ਦੁਖਾਂਤ ਰਿਹਾ। ਅੱਜ ਇਸ ਵੇਲੇ ਜਿਹੜੇ ਹਾਲਾਤ ਨੇ ਸਿੱਖਾਂ ਦੇ ਜਾਂ ਪੰਜਾਬ ਦੇ ਬਣੇ ਹੋਏ।
ਭਗਵੰਤ ਮਾਨ ਨੂੰ ਕੌਣ ਲੈ ਕੇ ਗਿਆ ਕੁਰਸੀ ਤੱਕ? ਅਸੀਂ ਪਹੁੰਚਾਉਣ ਵਾਲੇ ਹਾਂ। ਭਗਵੰਤ ਮਾਨ ਆਪਣੇ ਆਪ ਥੋੜਾ ਗਿਆ। ਇੱਕ ਜੂਨ ਦੋ ਹਜ਼ਾਰ ਪੰਦਰਾਂ ਪਿੰਡ ਜਵਾਹਰ ਸਿੰਘ ਵਾਲਾ ਬਰਗਾੜੀ ਦੇ ਕੋਲ ਪੰਥ ਦੋਖੀਆਂ ਨੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦਾ ਮਹਾਰਾਜ ਦਾ ਸਰੂਪ ਚੁੱਕਿਆ ਸੀ, ਜਿੱਥੋਂ ਸ਼ੁਰੂਆਤ ਹੁੰਦੀਆਂ ਨੇ ਬੇਅਦਬੀਆਂ ਦੀ। ਪਰ ਉਹ ਸਰੂਪ ਚੁੱਕ ਕਰਕੇ ਉਹਦੇ ਅੰਗ ਪਾੜ ਕਰਕੇ ਜਾ ਕਰਕੇ ਆਪਣੇ ਘਰ ਦੇ ਵਿੱਚ ਨੱਪ ਕੇ ਕਿ ਮਹਾਰਾਜ ਦਾ ਸਰੂਪ ਉੱਤੇ ਜਾ ਕਰਕੇ ਉਹਨਾਂ ਨੇ ਟੋਇਲਟ ਬਣਾਈਆਂ। ਅੱਧਾ ਸਰੂਪ ਜਾ ਕਰਕੇ ਕੋਟਕਪੂਰੇ ਦੇ ਨਾਲੇ ਦੇ ਵਿੱਚ ਸੁੱਟਿਆ, ਪਰ ਕੁਝ ਅੰਗ ਰੱਖੇ ਜਿਹੜੇ ਬਰਗਾੜੀ ਵਿੱਚ ਸਾਨੂੰ ਚੇਤਾਵਨੀ ਦੇ ਕਰਕੇ ਉੱਤੇ ਲਿਖ ਕਰਕੇ ਲਾ ਕਰਕੇ, ਜਿਹਨੂੰ ਪੰਥਕ ਸਰਕਾਰ ਕਹਿੰਦੇ, ਉਦੋਂ ਉਹ ਪੰਥਕ ਸਰਕਾਰ ਸੀ, ਉਦੋਂ ਸਾਨੂੰ ਵਾਰਨਿੰਗ ਦੇ ਕੇ, ਚੇਤਾਵਨੀ ਦੇ ਕਰਕੇ ਉਹਨਾਂ ਨੇ ਪਰ ਉੱਥੇ ਅੰਗ ਖਿਲਾਰੇ ਸੀ। ਜੇ ਸਾਨੂੰ ਇਨਸਾਫ ਉੱਥੇ ਨਹੀਂ ਮਿਲਿਆ ਅਕਾਲੀਆਂ ਦੇ ਕੋਲ। ਫਿਰ ਇਹ ਕਾਂਗਰਸੀਆਂ ਨੇ ਵਾਅਦੇ ਕੀਤੇ, ਕੈਪਟਨ ਨੇ ਸਹੁੰ ਖਾਧੀ ਗੁਟਕਾ ਸਾਹਿਬ ਲੈ ਕੇ।
ਇੱਥੇ ਆਏ ਨੇ, ਚਾਹੇ ਉਹ ਸਟੇਜ ਤੇ ਬੈਠੇ ਆ, ਚਾਹੇ ਉਹ ਸੰਗਤ 'ਚ ਬੈਠੇ ਆ, ਉਹ ਸਾਰੇ ਸਾਨੂੰ ਅੱਜ ਸੰਤ ਦਿਖਦੇ ਆ। ਕਿਉਂਕਿ ਗੁਰਬਾਣੀ ਦੇ ਵਿੱਚ ਇੱਕ ਸ਼ਬਦ ਆਉਂਦਾ ਹੈ, ਗੱਜ ਸਾਢੇ ਤੈ ਤੇ ਧੋਤੀਆਂ ਤੇਹਰੇ ਪਾਇਨ ਤੱਗ, ਗਲੀ ਜਿੰਨਾ ਜਪਮਾਲੀਆਂ ਲੋਟੇ ਹੱਥ ਨੇ ਵਗ, ਓਏ ਹਰ ਕੇ ਸੰਤ ਨਾ ਆਖੀਐ ਬਨਾਰਸ ਕੇ ਠੱਗ। ਕਹਿੰਦੇ ਚਾਹੇ ਉਹਨਾਂ ਨੇ ਤਿੰਨ ਤਿੰਨ ਸਾਢੇ ਤਿੰਨ ਤਿੰਨ ਗਜ ਦੀਆਂ ਧੋਤੀਆਂ ਪਾ ਲੀਆਂ, ਕਹਿੰਦੇ ਉਹ ਆਪਣੇ ਆਪ ਨੂੰ ਕਹਿਣ ਲੱਗੇ ਕਿ ਅਸੀਂ ਵੱਡੇ ਸੰਤ ਬਣ ਗਏ, ਅਸੀਂ ਮਹਾਤਮਾ ਬਣ ਗਏ। ਗੱਜ ਸਾਢੇ ਤੈ ਤੇ ਧੋਤੀਆਂ ਤੇਰੇ ਪੈਨ ਤੱਕ, ਗਲਾਂ 'ਚ ਚਾਹੇ ਤੀਰੇ ਤੀਰੇ ਜਨੇਊ ਪਾ ਲੇ। ਉਹ ਚਾਹੇ ਇੱਕ ਹਿੰਦੂ ਦੀ ਗੱਲ ਕਰਦੇ ਆ ਗੁਰੂ ਸਾਹਿਬ, ਪਰ ਅਸੀਂ ਨੇ ਵੀ ਤੇ ਚਿੱਟੇ ਚੋਲੇ ਪਾ ਲਏ ਆ, ਵੱਡੇ ਵੱਡੇ ਕਿਰਪਾਨਾਂ ਪਾ ਲਈਆਂ, ਕਈਆਂ ਨੇ ਸਾਢੇ ਤਿੰਨ ਤਿੰਨ ਫੁੱਟ ਦੀਆਂ ਹੱਥਾਂ 'ਚ ਵੀ ਕਿਰਪਾਨਾਂ ਰੱਖ ਲਈਆਂ। ਕਹਿੰਦੇ ਕੀ ਕਰੋਗੇ ਉਹਨਾਂ ਦਾ, ਜਦੋਂ ਕਿਸੇ ਧਰਮ ਦੇ ਕੰਮ ਲਈ ਤੇ ਆਏ ਨਹੀਂ ਤੁਸੀਂ।
ਬਹੁਤ ਜ਼ਿਆਦਾ ਮੈਨੂੰ ਇਸ ਕਰਕੇ ਬਹੁਤ ਖੁਸ਼ੀ ਹੈ। ਵੱਧ ਤੋਂ ਵੱਧ ਗਾਹਾਂ ਵਾਸਤੇ ਬਹੁਤ ਇਕੱਠ ਕਰਕੇ ਆਉਂਗੇ, ਪਰ ਮੈਂ ਇਸ ਬੱਚੇ ਦੇ, ਮੇਰਾ ਬੱਚਾ ਨਹੀਂ ਹੈਗਾ ਸੰਗਤ ਜੀ, ਤੁਹਾਡਾ ਬੱਚਾ ਹੈ। ਮੈਂ ਤਾਂ ਹੁਣ ਗੁਰੂ ਨੂੰ ਸੌਂਪਤਾ। ਹੁਣ ਮੈਂ ਗੁਰੂ ਨੂੰ ਇਹੀ ਕਹਿੰਦੀ ਵੀ ਵਾਹਿਗੁਰੂ ਜੀ, ਮੇਰੇ ਬਾਜਾਂ ਵਾਲਿਆ, ਤੇਰਾ ਬੱਚਾ ਹੈ, ਤੂੰ ਆਪਦੀ ਗੋਦ 'ਚ ਲਈ ਬੈਠਾ ਹੈ, ਮੇਰਾ ਨਹੀਂ ਹੁਣ ਜਾਂ ਮੇਰੀ ਸੰਗਤ ਦਾ ਹੈ। ਸੰਗਤ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬਸ ਸੰਗਤ ਜੀ, ਤੁਹਾਡੇ ਅੱਗੇ ਮੇਰੀ ਹੱਥ ਜੋੜ ਕੇ ਮਾਂ ਦੀ ਇਹੀ ਬੇਨਤੀ ਹੈ ਮੇਰੀ ਵੀ ਵੱਧ ਤੋਂ ਵੱਧ ਇਕੱਠ ਕਰਕੇ ਆਪਾਂ ਸੱਚੇ ਪਾਤਸ਼ਾਹ ਦੇ ਕਾਨੂੰਨ ਪਾਸ ਕਰਾਈਏ। ਕਾਨੂੰਨ ਪਾਸ ਕਰਾ ਹੋਣਗੇ ਤਾਂ ਮੇਰਾ ਬੱਚਾ ਮੇਰੇ ਘਰ ਜਾਊਗਾ, ਨਹੀਂ ਤੁਹਾਨੂੰ ਪਤਾ ਹੀ ਹੈ ਵੀ ਕਾਨੂੰਨ ਪਾਸ। ਮੇਰੇ ਹੱਥ ਜੋੜ ਕੇ ਮੇਰੀ ਸਾਰੇ ਭੈਣਾਂ ਭਾਈਆਂ ਅੱਗੇ ਬੇਨਤੀ ਹੈ ਵੀ ਵੱਧ ਤੋਂ ਵੱਧ ਇਕੱਠ ਕਰੋ, ਆਪਣੇ ਸੱਚੇ ਪਾਤਸ਼ਾਹ ਦੇ ਕਾਨੂੰਨ ਪਾਸ ਕਰਾਓ। ਆਪਣੀ ਇਸ ਗੱਲ 'ਚ ਬਹੁਤ ਵੱਡੀ ਬੇਇੱਜ਼ਤੀ ਹੈ ਜੇ ਆਪਣੇ ਕਾਨੂੰਨ ਪਾਸ ਨਾ ਹੋਏ, ਆਪਾਂ ਕਿਸੇ ਵੀ ਲਾਇਕ ਦੇ ਨਹੀਂ ਹੈਗੇ। ਵੀ ਸੱਚੇ ਪਾਤਸ਼ਾਹ ਦੇ ਕਾਨੂੰਨ ਪਾਸ ਕਰਾ ਕੇ ਆਪਣੀ ਬਹੁਤ ਵੱਡੀ ਬਹੁਤ ਵੱਡੀ ਇੱਜ਼ਤ ਹੋ ਜੂਗੀ, ਆਪਾਂ ਸਾਰੇ ਰਾਜੇ ਮਹਾਰਾਜੇ ਬਣ ਜਾਂਗੇ, ਨਹੀਂ ਤਾਂ ਆਪਾਂ ਕੱਖ ਦੇ ਵੀ ਨਹੀਂ ਹੈਗੇ। ਜੇ ਆਪਣੀਆਂ ਨਾ ਆਪਣੇ ਗੁਰੂ ਦੀਆਂ ਬੇਅਦਬੀਆਂ ਰੁਕੀਆਂ, ਨਾ ਆਪਣੇ ਸੱਚੇ ਪਾਤਸ਼ਾਹ ਦੇ ਕਾਨੂੰਨ ਪਾਸ ਹੋਏ, ਫਿਰ ਆਪਾਂ ਤਾਂ ਕੱਖਾਂ ਨੂੰ ਵੀ ਹੌਲੇ ਹੋ ਜਾਂਗੇ। ਬਸ ਮੇਰੀ ਹੱਥ ਜੋੜ ਕੇ ਹੀ ਬੇਨਤੀ ਮੇਰੇ ਭੈਣਾਂ ਭਾਈਆਂ ਨੂੰ ਵੀ ਗਾਹਾਂ।
ਨਾਲ ਤੁਹਾਡੀ ਕੋਈ ਨਾਰਾਜ਼ਤਾ ਹੈ, ਕਿਸੇ ਬੰਦੇ ਨਾਲ ਤੁਹਾਡਾ ਕੋਈ ਵੈਰ ਵਿਰੋਧ ਹੈ, ਉਸ ਦੀ ਸਜ਼ਾ ਧਾਰਮਿਕ ਗ੍ਰੰਥਾਂ ਨੂੰ ਜਿਹੜੀ ਹੈ ਉਸ ਦੀ ਬੇਅਦਬੀ ਨਾ ਕਰਾਈ ਜਾਵੇ ਕਿ ਇੱਥੋਂ ਦੇ ਸਿਆਸੀ ਤੇ ਧਾਰਮਿਕ ਲੋਕ ਜਿਹੜੇ ਨੇ, ਜਿਹੜੇ ਰੁਤਬਿਆਂ ਦੇ ਉੱਤੇ ਬਿਰਾਜਮਾਨ ਨੇ, ਔਰ ਉਹਨਾਂ ਨੂੰ ਬੇਨਤੀ ਹੈ ਕਿ ਇਸ ਨੂੰ ਸਾਂਝੇ ਤੌਰ ਤੇ ਰੱਖ ਕੇ ਸਾਰੀਆਂ ਪਾਰਟੀਆਂ ਤੋਂ ਉੱਪਰ ਉੱਠ ਕੇ ਇਹ ਜਿਹੜਾ ਕਾਨੂੰਨ ਹੈ, ਇਸ ਨੂੰ ਲਾਗੂ ਕਰਾ ਕੇ ਉਹਨਾਂ ਚੋਰਾਂ ਨੂੰ, ਉਹਨਾਂ ਠੱਗਾਂ ਨੂੰ, ਉਹਨਾਂ ਨੂੰ ਜਿਹੜੀਆਂ ਸਖਤ ਸਜ਼ਾਵਾਂ ਦਿੱਤੀਆਂ ਜਾਣ ਤੇ ਅੱਗੇ ਵਾਸਤੇ ਕਾਨੂੰਨ ਬਣਾਇਆ ਜਾਵੇ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਔਰ ਸਾਰੇ ਧਾਰਮਿਕ ਔਰ ਸਾਰੇ ਫਰੀਕਿਆਂ ਦੇ ਸਤਿਕਾਰਯੋਗ ਗ੍ਰੰਥਾਂ ਦੀ ਕੋਈ ਬੇਅਦਬੀ ਨਾ ਕਰ ਸਕੇ। ਇਸ ਬੇਨਤੀ ਨੂੰ ਆਪ ਦੇ ਸਾਹਮਣੇ ਰੱਖਦਾ ਹੋਇਆ ਆਪਣੀ ਜਗ੍ਹਾ ਲੈਣਾ ਹਾਂ। ਇਹਨਾਂ ਸ਼ਬਦਾਂ ਦੇ ਨਾਲ ਆਪ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਨਹੀਂ ਬਣਿਆ, ਤੁਸੀਂ ਸਾਨੂੰ ਆਖੀ ਜਾਂਦੇ ਹੋ। ਤਾਂ ਪਹਿਲਾਂ ਅਸੀਂ ਆਪਦੇ ਘਰ 'ਚ ਬਣਾਵਾਂਗੇ ਨਾ। ਜਿਵੇਂ ਕੋਈ ਬੁਰਾਈ ਹੋਵੇ ਪਿੰਡ 'ਚ, ਨਸ਼ੇ ਦੀ ਗੱਲ ਆ, ਆਪਾਂ ਆਣੇ ਮੇਰੇ ਘਰ 'ਚ ਨਾ ਆਵੇ ਪਹਿਲਾਂ, ਫਿਰ ਪਿੰਡ ਦੀ ਗੱਲ ਕਰਦੇ ਆ। ਤਾਂ ਉਸੇ ਤਰ੍ਹਾਂ ਬੇਅਦਬੀਆਂ ਤੇ ਸਭ ਤੋਂ ਪਹਿਲਾਂ ਤਾਂ ਪੰਜਾਬ ਬਣਾਊ ਕਾਨੂੰਨ, ਫਿਰ ਬਾਕੀ ਪ੍ਰਦੇਸ਼ ਪਿੱਛੇ ਲੱਗਣਗੇ। ਤੇ ਪੰਜਾਬ ਬਣਾ ਨਹੀਂ ਰਿਹਾ। ਕੀ ਫਾਇਦਾ ਤੁਹਾਡਾ ਦਸਤਾਰਾਂ ਬੰਨ੍ਹ ਕੇ ਬੈਠਣ ਦਾ ਜੇ ਤੁਸੀਂ ਘਰਾਂ 'ਚ ਬੈਠੇ ਹੋ ਔਰ ਇੱਥੇ ਨਹੀਂ ਆ ਸਕਦੇ? ਲਾਹਨਤ ਹੈ ਤੁਹਾਡੇ ਤੇ। ਮੈਂ ਕਹੂੰਗਾ ਕਮ ਸੇ ਕਮ ਆਪਦੇ ਗੁਰੂ ਲਈ ਤਾਂ ਉੱਠ ਲਓ ਯਾਰ। ਆ ਹੁਣੇ ਮੈਨੂੰ ਦੱਸਿਆ ਭਾਈ ਸਾਹਿਬ ਹੋਰਾਂ ਨੇ ਕਿ ਇੱਥੇ ਲਕੀਰ ਮਾਰੀ ਸੀ ਕਿਤੇ, ਇੱਥੇ ਮਾਰੀ ਸੀ ਨਾ ਜੀ। ਇਹ ਮਾੜਾ ਜਿਹਾ ਬੱਚਾ ਫੇਰ ਆਵੇ, ਉਹਨਾਂ ਦਾ ਭਤੀਜਾ ਮੈਂ ਸੁਣਿਆ ਭਾਈ ਗੁਰਜੀਤ ਸਿੰਘ ਹੋਰਾਂ ਦਾ, ਉਹ ਲਕੀਰ ਵੱਡੀ ਮਾਰ ਬੇਟਾ ਆ ਕੇ, ਇਹਨਾਂ ਤੇ ਲਕੀਰ ਵੱਡੀ ਮਾਰੋ ਕਿ ਕੱਲੇ ਇਹੀ ਨਹੀਂ, ਔਰ ਇਹ ਫੋਟੋ ਵੀ ਅਜੇ ਇੱਕ ਲੱਗੀ ਹੈ ਇਹਨਾਂ ਦੀ, ਕੱਲੀ ਫੋਟੋ ਵੀ ਇੱਕ ਹੈ, ਬਾਕੀ ਲੀਡਰਾਂ ਦੀ ਵੀ ਫੋਟੋ ਹੋਣੀ ਚਾਹੀਦੀ ਹੈ। ਮਾਰਿਓ ਜੇ ਕਰਾ ਵੱਡੀ ਸਾਰੀ ਲਕੀਰ ਇਹਦੇ ਤੇ ਪੁੱਤਰਾ।
ਓਏ ਚੰਗੀ ਤਰ੍ਹਾਂ ਦੱਸ ਦੇ ਹੁਣ ਇਹਨੂੰ, ਇਹ ਕੀ ਕਿਉਂ ਮਾਰਨ ਲੱਗਾ ਲੀਕ ਭਲਾ?
ਤੁਸੀਂ ਤੁਸੀਂ ਵਾਅਦਾ ਕਰਕੇ ਮੁੱਕਰ ਗਏ, ਅਸੀਂ ਤਪਦੇ ਆਜ਼ਾਦ ਕਰਾਉਣ ਲਈ।
ਤੁਸੀਂ ਵਾਅਦਾ ਕਰਕੇ ਮੁੱਕਰ ਗਏ, ਅਸੀਂ ਤਪ ਰਹੇ ਹਾਂ ਯਾਦ ਕਰਾਉਣ ਲਈ, ਇਸ ਲਈ ਲਕੀਰ ਮਾਰ ਰਿਹਾ ਭਾਈ ਗੁਰਜੀਤ ਸਿੰਘ ਦਾ ਭਤੀਜਾ।
ਇੱਕ ਵਾਰੀ ਮਾਰੋ ਕਰਾ ਬਾਕੀ।
ਐ ਖਿੱਚ ਕੇ ਮਾਰ।
ਔਰ ਕੱਲੀ ਇਹ ਨਹੀਂ ਲਕੀਰ ਵੱਜ ਰਹੀ, ਤੁਸੀਂ ਮੰਨਿਓ ਜੇ, ਨਾਲ ਨਾਲ ਇਹ ਕਾਂਗਰਸੀਆਂ ਦੇ ਵੀ ਵੱਜ ਰਹੀ ਹੈ ਲਕੀਰ। ਮਾਰ ਜ਼ੋਰ ਦੀ ਪੁੱਤਰਾ। ਸਤਿ ਸ੍ਰੀ ਅਕਾਲ ਜੀ। ਔਰ ਇਹ ਲਕੀਰ ਕੱਲੀ ਆਪ ਵਾਲਿਆਂ ਦੇ ਨਹੀਂ ਵੱਜ ਰਹੀ, ਇੱਕ ਯਾਦ ਰੱਖਿਓ ਜੇ, ਇਹ ਲਕੀਰ ਕਾਂਗਰਸੀਆਂ ਦੇ ਵੀ ਵੱਜ ਰਹੀ ਹੈ, ਇਹ ਲਕੀਰ ਬੀਜੇਪੀ, ਅਕਾਲੀ ਦਲ ਸਾਰਿਆਂ ਦੇ ਵੱਜ ਰਹੀ ਹੈ, ਜਿਹੜੇ ਇਹਦੇ 'ਚ ਸ਼ਾਮਲ ਨਹੀਂ ਗੇ, ਜਿਹੜੇ ਤੁਹਾਡੇ 'ਚ ਨਹੀਂ ਬੈਠੇ ਜਾਂ ਸਟੇਜ ਤੇ ਨਹੀਂ ਬੈਠੇ, ਉਹਨਾਂ ਸਾਰੀਆਂ ਪਾਰਟੀਆਂ ਤੇ ਲਕੀਰ ਵੱਜਣੀ ਚਾਹੀਦੀ ਹੈ। ਕਿਉਂ? ਕਿਉਂਕਿ ਸਭ ਤੋਂ ਵੱਡੀ ਗੱਲ ਹੈ, ਤੁਸੀਂ ਮੇਰਾ ਵਿਰੋਧ ਕਰ ਸਕਦੇ ਹੋ, ਕਿਸੇ ਵੀ ਪਾਰਟੀ ਦਾ ਵਿਰੋਧ ਕਰ ਸਕਦੇ ਹੋ, ਬਾਪੂ ਤਰਸੇਮ ਸਿੰਘ ਹੋਰਾਂ ਦਾ ਵਿਰੋਧ ਕਰ ਲਓ, ਲੱਖੇ ਦਾ ਵਿਰੋਧ ਕਰ ਲਓ, ਕਿਸੇ ਦਾ ਵੀ ਕਰ ਲਓ, ਕੀ ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਵੀ ਵਿਰੋਧ ਕਰੋਗੇ?
ਗੀਤਾ ਦਾ ਵੀ ਕਰੂੰਗੇ, ਰਮਾਇਣ ਦਾ ਵੀ ਕਰੂੰਗੇ, ਕੁਰਾਨ ਸ਼ਰੀਫ ਤੇ ਬਾਈਬਲ ਦਾ ਵੀ ਕਰੂੰਗੇ? ਜੇ ਨਹੀਂ ਕਰ ਰਹੇ ਤਾਂ ਮੈਨੂੰ ਦੱਸੋ ਕਾਨੂੰਨ ਕਿਉਂ ਨਹੀਂ ਬਣਨਾ ਚਾਹੀਦਾ?
ਆਪਣੇ ਉੱਤੇ ਹੰਢਾ ਕੇ ਬੈਠਾ ਉਹ ਵੀਰ ਭਾਈ ਗੁਰਜੀਤ ਸਿੰਘ ਖਾਲਸਾ ਕਾਹਦੇ ਲਈ ਬੈਠਾ? ਇਹਨਾਂ ਬੇਸ਼ਰਮਾਂ ਨੂੰ ਜਗਾਉਣ ਵਾਸਤੇ। ਆਹ ਬੇਸ਼ਰਮ ਜਿਹੜੇ ਨੇ ਨਾ, ਜਿਹੜੇ ਗੁਰੂ ਦੇ ਨਾਲ ਦਗਾ ਕਮਾ ਕੇ ਕੁਰਸੀਆਂ ਤੇ ਬੈਠੇ ਹੋਏ ਨੇ, ਕੀ ਇਹ ਗੁਰੂ ਦੇ ਨਾਲ ਦਗਾ ਨਹੀਂ ਆ ਜਿਹੜੇ ਬੋਲ ਇਹਨਾਂ ਤੇ ਲਿਖੇ ਆ? ਇਹ ਸਪੀਚ ਆ ਇਹਨਾਂ ਦੀ। ਜੇ ਤੁਸੀਂ ਕਹੋ ਤਾਂ ਮੈਂ ਹੁਣੇ ਪਲੇ ਵੀ ਕਰਵਾ ਦੇਣਾ। ਆ ਜਿਹੜੇ ਬੋਲ ਨੇ ਨਾ, ਜਦੋਂ ਕਿਤੇ ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਹੁੰਦੀ ਹੈ, ਜੇ ਕਿਤੇ ਉਸ ਦੀ ਸਜ਼ਾ ਜਿਹੜੀ ਹੈ ਬੇਮਿਸਾਲ ਸਜ਼ਾ ਹੋ ਜੇ, ਤਾਂ ਭਵਿੱਖ ਵਿੱਚ ਇਹੋ ਜਿਹੀਆਂ ਘਟਨਾਵਾਂ ਕਰਨ ਦੀ ਕਿਸੇ ਦੀ ਹਿੰਮਤ ਨਹੀਂ ਪੈਂਦੀ। ਇਹ ਭਾਈ ਗੁਰਜੀਤ ਸਿੰਘ ਖਾਲਸਾ ਜਾਂ ਗੁਰਪ੍ਰੀਤ ਸਿੰਘ ਦੇ ਬੋਲ ਨਹੀਂਗੇ, ਇਹ ਮੌਜੂਦਾ ਮੁੱਖ ਮੰਤਰੀ ਦੇ ਬੋਲ ਨੇ। ਹਾਥੀ ਕੇ ਦਾੰਤ ਖਾਣੇ ਕੋ ਔਰ ਦਿਖਾਣੇ ਕੋ, ਇਹ ਦਿਖਾਏ ਸੀ ਦੰਦ। ਸਾਡੇ ਨਾਲ ਧੋਖਾ ਕੀਤਾ, ਪੰਜਾਬ ਨਾਲ ਧੋਖਾ ਕੀਤਾ ਇਹਨਾਂ। ਆ ਤਰੀਕ ਵੀ ਲਿਖੀ ਉੱਤੇ, ਪੰਜੀ ਜਨਵਰੀ ਦੋ ਹਜ਼ਾਰ ਬਾਈ, ਚੋਣਾਂ ਤੋਂ ਕੁਝ ਦਿਨ ਪਹਿਲਾਂ ਇਹ ਜਿਹੜੇ ਦਾਅਵੇ ਕੀਤੇ ਗਏ ਸੀ, ਇਹ ਜਿਹੜੇ ਵਾਅਦੇ ਕੀਤੇ ਗਏ ਸੀ, ਉਹਨਾਂ ਤੋਂ ਤੁਸੀਂ ਇੰਨੀ ਬੇਵਫਾਈ ਦੇ ਨਾਲ ਮੁੱਕਰ ਰਹੇ ਹੋ। ਹੱਦ ਹੋਈ ਪਈ ਹੈ। ਉਹ ਆ ਇੱਥੇ ਗਵਾਂਢ ਇਹਨਾਂ ਦਾ ਪਿੰਡ, ਉਹ ਸਾਨੂੰ ਫੋਨ ਵੀ ਆਇਆ ਸੀ ਉੱਥੋਂ, ਕੁਝ ਵੀਰਾਂ ਨੇ ਆਉਣਾ ਵੀ ਸੀ, ਪਤਾ ਨਹੀਂ ਅੱਜ ਪਹੁੰਚੇ ਕਿ ਨਹੀਂ ਪੈਂਦੇ। ਸਤੋਜ ਦੇ ਵਾਲੇ ਵੀ ਉੱਥੇ ਦੁਖੀ ਬੈਠੇ ਨੇ, ਉਹ ਵੀ ਕਹਿੰਦੇ ਸੀ ਅਸੀਂ ਅੱਜ ਮੋਰਚੇ ਤੇ ਪਹੁੰਚਣਾ। ਕੀ ਇਹਨਾਂ ਨੂੰ ਸਮਝ ਨਹੀਂ ਲੱਗਦੀ ਕਿ ਜਾਂ ਫਿਰ ਇਹ ਬ੍ਰੇਨ ਵਾਸ਼ ਹੋ ਗਿਆ? ਉਹ ਕਹਿੰਦੇ ਆ ਵੀ ਲੋਕਾਂ ਦਾ ਬ੍ਰੇਨ ਵਾਸ਼ ਕਰ ਦਿੰਦੇ ਨੇ, ਇਹਨਾਂ ਦਾ ਬ੍ਰੇਨ ਵਾਸ਼ ਹੁਣ ਰਾਜਮੱਧ ਨੇ ਕਰ ਦਿੱਤਾ। ਅੱਜ ਹੁਣ ਇਹਨਾਂ ਨੂੰ ਚੇਤਾ ਭੁੱਲ ਗਿਆ ਕਿ ਇਹਨਾਂ ਨੂੰ ਨਹੀਂ ਦਿਖਦਾ ਕਿ ਉੱਤੇ ਕੋਈ ਤੜਫ ਰਿਹਾ ਹੈ, ਉਹਦੀ ਮਾਤਾ ਤੜਫ ਰਹੀ ਹੈ ਇੱਥੇ, ਉਹਦੇ ਬੱਚੇ ਤੜਫ ਰਹੇ ਨੇ, ਉਹਦੀ ਘਰਵਾਲੀ ਤੜਫ ਰਹੀ ਹੈ, ਉਹਦੀ ਭੈਣ ਤੜਫ ਰਹੀ ਹੈ, ਉਹਦੀ ਮਾਸੀ ਤੜਫ ਰਹੀ ਹੈ ਇੱਥੇ, ਉਹਦਾ ਪਰਿਵਾਰ ਤੜਫ ਰਿਹਾ, ਉਹਦੇ ਇੰਨੇ ਵੀਰ, ਉਹਦੇ ਭਰਾ ਤੜਫ ਰਹੇ ਆ। ਜਿੱਦਣ ਉੱਤੇ ਬੇਹੋਸ਼ ਹੋਇਆ ਸੀ, ਮੈਂ ਇੱਕ ਪ੍ਰਸ਼ਾਸਨ ਨੂੰ ਉਦਣ ਵੀ ਕਿਹਾ ਸੀ, ਤੁਸੀਂ ਮਤ ਸਮਝੋ ਗੁਰਜੀਤ ਸਿੰਘ ਕੱਲਾ, ਉਹ ਕਰੋੜਾਂ ਲੋਕਾਂ ਦੇ ਦਿਲ ਦੀ ਆਵਾਜ਼ ਲੈ ਕੇ ਬੈਠਾ ਹੈ, ਕਰੋੜਾਂ ਲੋਕ ਚਾਹੁੰਦੇ ਨੇ। ਜੇ ਸਰਕਾਰ ਨੂੰ ਸਿਰਫ ਇਹ ਆ ਨਾ, ਸਾਡੀ ਇੱਕ ਜਥੇਬੰਦੀ ਸੀਗੀ, ਉਹਨੇ ਪਿੱਛੇ ਕਈ ਮਹੀਨੇ ਨਹੀਂ ਕਈ ਸਾਲ ਲਗਾਏ ਸੀ ਇਹ ਕਾਨੂੰਨ ਦੇ ਵਾਸਤੇ ਦਸਤਖਤ ਕਰਾਉਂਦੀ ਸੀਗੀ, ਜੋੜ ਮੇਲਿਆਂ ਤੇ ਦਸਤਖਤ ਕਰਾਏ, ਮੇਰੇ ਖਿਆਲ ਉਹਨਾਂ ਕੋਲ ਲੱਖਾਂ ਨਹੀਂ ਕਰੋੜਾਂ ਹੀ ਦਸਤਖਤ ਹੋਏ ਪਏ ਨੇ। ਪਰ ਇਹਨਾਂ ਨੂੰ ਸਮਝ ਤੋਂ ਬਾਹਰੀ ਗੱਲ ਆ ਕਿ ਇਹਨਾਂ ਨੂੰ ਸਮਝ ਨਹੀਂ ਆਉਂਦੀ ਕਿ ਐਡੇ ਨਾ ਸ਼ੁਕਰੇ ਹੋ ਗਏ ਨੇ। ਅੱਜ ਮੈਨੂੰ ਹੋਰ ਪਤਾ ਲੱਗਾ, ਪਤਾ ਨਹੀਂ ਮੈਨੂੰ ਕਿਸੇ ਵੀਰ ਨੇ ਹੁਣੇ ਦੱਸਿਆ, ਕਹਿੰਦੇ ਵੀ ਰਾਤੀ ਤੁਸੀਂ ਉੱਥੇ ਸੱਦਾ ਦੇ ਕੇ ਆਏ ਹੋ ਖੀਰੀ ਨਗਾਹੀਆ ਗਏ ਸੀ ਸਿੰਘ, ਕਹਿੰਦੇ ਅੱਜ ਉੱਥੇ ਇੱਥੋਂ ਦੇ ਐਮਐਲਏ ਨੇ ਉੱਥੇ ਮੀਟਿੰਗ ਰੱਖ ਲਈ ਹੈ। ਠੀਕ ਹੀ ਏਦਾਂ ਹੀ ਗੱਲ ਹੋਈ ਹੈ। ਆ ਵੇਖ ਲਓ ਕਿੱਡੇ ਬੇਸ਼ਰਮ ਲੋਕ ਨੇ।
ਚੇਤਨ ਸਿੰਘ ਜੌੜਾ ਮਾਜਰੇ ਨੇ ਭਾਈ ਗੁਰਜੀਤ ਸਿੰਘ ਖਾਲਸਾ ਦੇ ਪਿੰਡ 'ਚ ਅੱਜ ਮੀਟਿੰਗ ਰੱਖੀ ਹੈ ਕਿ ਸਿੱਖਾਂ ਨੂੰ ਚੈਲੰਜ ਕਰਨਾ ਚਾਹੁੰਦਾ। ਫਿਰ ਫਿਰ ਕਿਉਂ ਨਾ ਅਗਲਾ ਧਰਨਾ ਇਹਦੇ ਘਰ ਦੇ ਬਾਹਰ ਲਾਇਆ ਜਾਏ? ਫਿਰ ਅੱਜ ਦੇ ਦਿਨ ਸਾਰਾ ਮੇਰੇ ਖਿਆਲ ਪੰਦਰਾਂ ਦਿਨ ਹੋ ਗਏ ਨੇ ਇਸ ਗੱਲ ਦੀ ਅਨਾਉਂਸਮੈਂਟ ਹੁੰਦਿਆਂ ਇੱਥੇ ਕਿ ਅੱਜ ਦੇ ਦਿਨ ਇੱਕ ਜੂਨ ਨੂੰ, ਇੱਕ ਜੂਨ ਕੋਈ ਐਵੇਂ ਕਿਵੇਂ ਦੀ ਡੇਟ ਨਹੀਂ ਸੰਗਤ ਜੀ, ਇੱਕ ਜੂਨ ਦੋ ਹਜ਼ਾਰ ਪੰਦਰਾਂ ਯਾਦ ਹੈ।
ਪੰਜਾਬੀਆਂ ਦਾ ਨੁਕਸਾਨ ਨਹੀਂਗਾ।
ਲੱਖਾ ਜੀ, ਜਿਹੜਾ ਇੱਕ ਟੀਚਰ ਮਾਰਿਆ ਗਿਆ, ਕਰੰਟ ਲਾ ਲਾ ਕੇ ਮਾਰਿਆ ਬਹੁਤ ਬੇਰਹਿਮੀ ਦੇ ਨਾਲ, ਉਹਦਾ ਕੀ ਕਸੂਰ ਸੀ?
ਤੇ ਜੇ ਬੇਅਦਬੀਆਂ ਦੇ ਕਾਨੂੰਨ ਬਣਾਉਣਾ ਹੈ, ਕੁਰਾਨ ਸ਼ਰੀਫ, ਰਮਾਇਣ, ਗੀਤਾ, ਬਾਈਬਲ ਸ਼ਾਮਲ ਨਹੀਂ, ਕੱਲੇ ਗ੍ਰੰਥ ਸਾਹਿਬ ਦਾ ਤਾਂ ਨਹੀਂ ਬਣਾ ਰਹੇ, ਸਾਰਿਆਂ ਦਾ ਬਣ ਰਿਹਾ ਤਾਂ ਫੇਰ ਇਹ ਕੱਲੇ ਸਿੱਖਾਂ ਦਾ ਹੋ।
ਇੱਕ ਟੀਚਰ ਨਹੀਂ ਮਾਰਿਆ। ਪਿਛਲੇ ਜੇ ਮੈਂ ਇੱਕ ਸਾਲ ਦੀ ਗੱਲ ਕਰਾਂ, ਚਾਲੀ ਚਾਲੀ ਸਾਡੇ ਨੌਜਵਾਨ ਮਾਰੇ ਜਾ ਚੁੱਕੇ ਆ ਪੰਜਾਬ 'ਚ।
ਪੁਲਿਸ ਨੂੰ ਜ਼ਿਆਦਾ ਕਿਤੇ ਨਾ ਕਿਤੇ ਪੁਲਿਸ ਦੇ ਹੱਥ ਜਿਹੜਾ ਉਹ ਜ਼ਿਆਦਾ
ਕਿਸੇ ਕਾਂਗਰਸੀ ਨੇ, ਕਿਸੇ ਵੀ ਹੋਰ ਪਾਰਟੀ ਦੇ ਬੰਦੇ
ਸਰ ਪਾਵਰਾਂ
ਪਾਵਰਾਂ ਦੇ ਦਿੱਤੀ ਗਈ।
ਨੇ ਜਾਂ ਆਜ਼ਾਦ ਨੇ ਇਹ ਬਿੱਲ ਲਿਆਂਦਾ ਹੈ, ਇੰਟਰੋਡਿਊਸ ਕੀਤਾ ਹੈ?
ਜੇ ਕੋਈ ਪਟਿਆਲੇ ਦੇ ਵਿੱਚ ਤੁਹਾਡੇ ਜਿਹਨੇ ਇੱਕ ਮੁੰਡਾ ਬੱਚਾ ਚੱਕਿਆ ਸੀਗਾ, ਉਹ ਪੁਲਿਸ ਨੇ ਮਾਰਤਾ ਝੂਠੇ ਮੁਕਾਬਲੇ 'ਚ।
ਨਾ।
ਅਸੀਂ ਕਹਿੰਦਾ ਜਿਹੜਾ ਬੰਦਾ ਕ੍ਰਾਈਮ ਕਰਦਾ ਉਹਦੇ ਲਈ ਅਦਾਲਤਾਂ ਬਣੀਆਂ ਨੇ, ਜੱਜ ਬੈਠੇ ਆ, ਕਾਨੂੰਨ ਬਣਿਆ, ਜੇਲ੍ਹਾਂ ਬਣੀਆਂ ਨੇ।
ਪਰ ਜਦੋਂ ਪੋਲਿਟਿਕਸ ਕਰਨੀ ਹੈ, ਇੱਥੇ ਸਾ ਕਰੋ, ਇੱਥੇ ਬੋਲਣ ਲੱਗ ਜਾਣਗੇ ਬੇਸ਼ਰਮਾਂ ਵਾਂਗੂ।
ਪੁਲਿਸ ਨੂੰ ਇਹ ਇਖਤਿਆਰ ਕਿਹਨੇ ਤੋਂ ਬੰਦਾ ਮਾਰ ਦੋ ਚੱਕ ਕੇ?
ਆ ਹੁਣੇ ਜੇ ਅਸੀਂ ਚਮਕੌਰ ਸਾਹਿਬ ਸੀ, ਚਮਕੌਰ ਸਾਹਿਬ ਇੱਕ ਰੈੱਡ ਕੈਟਾਗਰੀ ਦੀ ਫੈਕਟਰੀ ਲੱਗ ਰਹੀ ਸੀ, ਜਿਹਦੇ ਨਾਲ ਉੱਥੋਂ ਦਾ ਪਾਣੀ ਖਰਾਬ ਹੋ ਜਾਣਾ ਸੀ।
ਉਹਨੂੰ ਫੜੋ, ਅਦਾਲਤਾਂ 'ਚ ਪੇਸ਼ ਕਰੋ, ਉਹਨੂੰ ਜੋ ਬਣਦੀ ਹੈ ਕਾਨੂੰਨ ਮੁਤਾਬਕ ਸਜ਼ਾਵਾਂ ਦਿਵਾਓ। ਪਰ ਤੁਸੀਂ ਚੱਕ ਕੇ ਬੰਦੇ ਮਾਰ ਰਹੇ ਹੋ। ਅੱਛਾ ਉਹ ਅੱਛਾ ਹੋਰ ਦੇਖੋ, ਜਦੋਂ ਵੀ ਕੋਈ ਝੂਠੇ ਮੁਕਾਬਲੇ 'ਚ ਬੰਦਾ ਨੌਜਵਾਨ ਮਰਦਾ ਹੈ, ਪੰਜਾਬ ਦਾ ਡੀਜੀਪੀ, ਪੰਜਾਬ ਦਾ ਮੁੱਖ ਮੰਤਰੀ ਟਵੀਟ ਕਰਕੇ ਵਧਾਈ ਦਿੰਦੇ ਆ।
ਅਸੀਂ ਉੱਥੇ ਬੈਠੇ, ਇੱਕ ਪਾਰਟੀ ਦਾ ਨੁਮਾਇੰਦਾ ਆ ਗਿਆ, ਆਂਦੇ ਜੀ ਅਸੀਂ ਤੁਹਾਡੇ ਨਾਲ ਹੈ। ਉਸ ਤੋਂ ਬਾਅਦ ਮੈਂ ਬੋਲਣਾ ਸੀ, ਮੈਨੂੰ ਆ ਗਿਆ ਗੁੱਸਾ, ਮੈਂ ਪਹਿਲੀ ਗੱਲ ਨਾਲ ਹੋ।
ਇਹਦਾ ਫਿਰ ਬੇਅੰਤੇ ਬੁੱਚੜ ਤੋਂ ਭੈੜੇ ਹੋ ਗਏ, ਕੇਪੀ ਗਿੱਲ ਨਾਲੋਂ ਭੈੜੇ ਹੋ ਗਏ।